ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮਾਤਾ ਹਰਪਾਲ ਕੌਰ ਨੇ ਵਿਸ਼ਵ ਵਿਖਿਆਤ ਸ਼ਕਤੀਪੀਠ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਦਰਸ਼ਨ ਕੀਤੇ ਅਤੇ ਪੂਜਾ ਅਰਚਨਾ ਕੀਤੀ। ਇਸ ਉਪਰੰਤ ਉਹਨਾਂ ਨੇ ਪ੍ਰਾਚੀਨ ਹਵਨ ਕੁੰਡ ਦੇ ਵਿੱਚ ਆਹੂਤੀਆਂ ਵੀ ਪਾਈਆਂ। ਸਥਾਨਕ ਪੁਜਾਰੀ ਪ੍ਰਦੀਪ ਸ਼ਰਮਾ ਨੇ ਵਿਧੀਵਤ ਤਰੀਕੇ ਦੇ ਨਾਲ ਮੰਤਰ ਉਚਾਰਨ ਦੇ ਨਾਲ ਪੂਜਾ ਅਰਚਨਾ ਕਰਵਾਈ। ਮੰਦਰ ਨਿਆਸ ਦੇ ਵੱਲੋਂ ਉਹਨਾਂ ਨੂੰ ਮਾਤਾ ਦੀ ਚੁੰਨੀ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਦਰਬਾਰ ਦੇ ਵਿੱਚ ਉਹਨਾਂ ਨੂੰ ਬਹੁਤ ਕੁਝ ਮਿਲਦਾ ਹੈ ਤੇ ਅੱਜ ਉਹਨਾਂ ਨੇ ਮਾਂ ਦੇ ਦਰਸ਼ਨ ਕਰਕੇ ਸਭ ਕੁਝ ਪਾ ਲਿਆ ਹੈ। ਵੇਖੋ ਗੱਲਬਾਤ ਕਰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮਾਤਾ ਹਰਪਾਲ ਕੌਰ ਨੇ ਕੀ ਕਿਹਾ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਸਾਰੇ ਪਾ ਲਓ ਜੀ।
ਬਾਅਦ ਮਾਤਾ ਜੀ ਤੋਂ ਬਹੁਤ ਕੁਛ ਮੰਗਿਆ, ਮਾਤਾ ਜੀ ਦੇ ਦਰਸ਼ਨ ਪੈ ਗਏ, ਬਹੁਤ ਕੁਛ ਮਿਲ ਗਿਆ ਸਾਨੂੰ। ਧੰਨਵਾਦ।
ਜੈ ਹੋ ਮਾਤਾ ਸੁਖ ਸ਼ਾਂਤੀ। ਠੀਕ ਹੈ ਮਾਤਾ ਜੀ।
ਠੀਕ ਹੈ ਜੀ, ਜੈ ਮਾਤਾ
ਦੀ। आज पंजाब के सीएम भगवंत मान जी की माता जी, जिनका नाम हरपाल कौर, आज नैना माता के मंदिर में उन्होंने यहाँ पे माथा टेका और पूजा अर्चना की। उसके उपरांत यज्ञशाला में हवन किया, माथा टेका और तत्पश्चात मंदिर न्यास ने उनको चुनरी के रूप में माता जी का प्रसाद भेंट करके यहाँ से विदा किया। जय माता दी।